ਸ਼ਾਨਦਾਰ ਹੈ ਨਾ।
ਗੁਰੂ ਘਰ ਆ ਗਏ ਜੀ ਅਸੀਂ। ਚਾਚਾ ਜੀ ਨੇ ਜਾਣਾ ਅੱਜ ਹਜੂਰ ਸਾਹਿਬ।
ਬਸ ਵਾਹਿਗੁਰੂ ਕੁਮਾਰ ਹੈ।
ਚਾਚਾ ਜੀ ਪਲੇਨ ਤੇ ਜਾਣਾ ਜੀ? ਪਲੇਨ ਤੇ ਪਹਿਲਾਂ ਜਲੰਧਰ ਨੂੰ, ਜਲੰਧਰ ਤੇ ਛੱਡ ਕੇ ਆਉਣੇ ਤੇ ਚਾਚਾ ਜੀ, ਫਿਰ ਉਰੀ ਤੇ ਲੈ ਜਾਣਾ ਉਹਨਾਂ ਨੇ ਜੀ ਕਹਿੰਦੇ।
ਹੂੰ। ਵਧੀਆ, ਇੱਥੇ ਸਰ ਗਿਆ ਆਪਣਾ। ਰਾਤ ਫੂਲ ਰਹੇ ਆ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਦੇਖ ਸਕਦੇ ਹੋ ਤੁਸੀਂ ਟਰੈਕਟਰ ਟਰੈਕਟਰ ਖੜਾ ਜੀ ਅੰਦਰ। ਇਹ ਸਾਰੇ ਅਨੰਦਪੁਰ ਸਾਹਿਬ ਵਾਲੇ ਆ ਨਾ ਜੀ।
ਹੋਰ।
ਦਰਸ਼ਨ ਕਰਨ ਆਇਆ ਗੁਰਦੁਆਰੇ ਦੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਿਸਾਖੀ ਦੀਆਂ ਤਿਆਰੀਆਂ ਕਰੀਆਂ ਹੋਈਆਂ ਜੀ ਅੰਦਰ ਪੂਰੀਆਂ।
ਕੱਲ੍ਹ ਨੂੰ ਵਿਸਾਖੀ ਹੈ। ਚਲੋ ਜੀ, ਸੌ ਦੇਖਾਂ।
ਚਾਚਾ ਜੀ ਕਿੰਨੇ ਵਜੇ ਆਉਣਾ ਉਹਨਾਂ ਨੇ ਜੀ?
ਆਉਣ ਵਾਲੀ ਹੈ ਹੁਣ।
ਹੈਂ?
ਪੰਦਰਾਂ ਵੀਹ ਤੱਕ ਆ ਜਾਣਾ।
ਅੱਛਾ ਚਾਚਾ ਜੀ ਹਜ਼ੂਰ ਸਾਹਿਬ ਚੱਲੇ ਆ ਜੀ ਅੱਜ।
ਅੱਜ ਕੱਲ੍ਹ ਬਾਹਰ ਦੋ ਦਿਨ ਹੀ ਆ ਜਾਣਾ।
ਕਦ ਆਉਣਾ ਫਿਰ, ਕਿੰਨੇ ਦਿਨ ਤੱਕ ਆਉਣਾ ਚਾਚਾ ਜੀ? ਟਿੱਬੀ ਸਾਹਿਬ ਗੁਰੂ ਘਰ ਆਏ ਆ ਜੀ ਮੱਥਾ ਟੇਕਣ।
ਕਮਾਈ ਨੂੰ।
ਦੂਰੋਂ ਦੂਰੋਂ ਸੰਗਤਾਂ ਵੀ ਆਈਆਂ ਹੋਈਆਂ ਜੀ ਮੱਥਾ ਟੇਕਣ। ਦੇਖ ਸਕਦੇ ਹੋ ਤੁਸੀਂ। ਗੁਰੂ ਘਰ ਦੇ ਅੰਦਰ ਚੱਲਦੇ ਆ ਜੀ ਹੁਣ, ਮੱਥਾ ਟੇਕਦੇ ਆ। ਦਰਸ਼ਨ ਕਰ ਸਕਦੇ ਹੋ ਜੀ ਟਿੱਬੀ ਸਾਹਿਬ ਰੋਪੜ। ਵਿਸਾਖੀ ਦੀਆਂ ਤਿਆਰੀਆਂ ਪੂਰੀਆਂ ਕਰੀਆਂ ਹੋਈਆਂ ਜੀ।
ਸਮਾਇ ਪੌੜੀ ਨਾਨਕ ਅੰਤ ਨ ਜਾਪਨੀ ਹਰ ਤਾਕੇ ਪਾਰਾਵਾਰ ਅਪਰੈ ਸਭ ਤੇ ਮੇਰੇ ਆਪ ਕਰਾਏ ਮਾਲ ਇਕ ਨ ਮਿਲ ਜੰਜਰੀਆਂ ਇਕ ਤੁਰੇ ਚੜੈ ਵਸਿਆਰ ਅਪਰੈ ਕਰੇ ਆਪ ਹਉ ਕੈਸੋ ਕਰੀ ਪੁਕਾਰ ਨਾਨਕ ਨ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ ਕਰਨੀ ਸਾਰ ਕਰਨੀ ਸਾਰ।
ਟਿੱਬੀ ਸਾਹਿਬ ਗੁਰੂ ਘਰ ਆ ਜੀ।
ਹਰ ਜੁਗ ਜੁਗ ਭਗਤ ਪਾਇਆ
ਵਿਸਾਖੀ ਦੀਆਂ ਤਿਆਰੀਆਂ ਆਰੰਭ ਕਰਤੀਆਂ ਜੀ।
ਪਰਸੋਂ ਨੂੰ ਵਿਸਾਖੀ ਆ।
ਪੈਜ ਰਖਦਾ ਆਇਆ ਰਾਮ ਰਾਜੇ ਹਰਣਾ ਕਛ ਦੁਸ਼ਟ ਕਰ ਮਾਰਿਆ।
ਕੱਲ੍ਹ ਨੂੰ ਵਿਸਾਖੀ ਆ ਜੀ। ਵਿਸਾਖੀ ਦੀਆਂ ਤਾਰੀ ਤਿਆਰੀਆਂ ਆਰੰਭ ਕਰੀਆਂ ਹੋਈਆਂ ਅੱਜ।
ਪ੍ਰਹਿਲਾਦ ਤਰਾਇਆ ਅਹੰਕਾਰ ਅਨਿੰਦਕਾ ਪਿੱਠ ਦੇ। ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰਿ ਸੇਵਿਆ। ਅੰਤ ਲਏ ਛਡਾਇਆ, ਜਨ ਨਾਨਕ ਐਸਾ ਹਰਿ ਸੇਵਿਆ। ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ। ਇਕ ਨੀ ਦੁੱਧ ਸਵਾਰੀਐ, ਇਕ ਚੁੱਲ੍ਹੇ ਰਹਿਣ ਚੜੇ, ਇਕ ਨਿਹਾਲੇ ਪੈ ਸੋਨੇ ਕੋ ਪਰੈਣ ਖੜੇ। ਤਿਨਾ।
ਇੱਧਰ ਮੱਝਾਂ ਲਈ ਬਣਾਇਆ ਹੋਇਆ ਥੱਲੇ ਜੀ। ਗੁਰੂ ਘਰ ਦੀਆਂ ਮੱਝਾਂ ਨੇ ਸਾਰੀਆਂ ਜੀ ਇਹ। ਜਿੰਨਾ ਵੀ ਲੰਗਰ 'ਚ ਦਹੀਂ ਵਗੈਰਾ, ਲੱਸੀ ਵਗੈਰਾ ਤਿਆਰ ਹੁੰਦੀ ਆ, ਉਹ ਸਾਰੇ ਇਹਨਾਂ ਮੱਝਾਂ ਦੇ ਦੁੱਧ ਤੋਂ ਹੁੰਦਾ ਜੀ ਤਿਆਰ। ਦੇਖ ਸਕਦੇ ਆ ਜੀ ਤੁਸੀਂ। ਇੱਧਰ ਸੋਲਰ ਪੈਨਲ ਲੱਗੇ ਹੋਏ ਆ ਜੀ। ਥੱਲੇ ਬਾਬਾ ਜੀ ਸੇਵਾ ਕਰਦੇ ਆ, ਉਹ ਫਿਰਦੇ ਆ ਬਾਬਾ ਜੀ ਥੱਲੇ ਦੇਖ ਰੇਖ ਮੱਝਾਂ ਦੀ ਜੀ। ਇੱਧਰ ਸਾਹਮਣੇ ਦਰਿਆ ਵਗਦਾ ਜੀ। ਇੱਧਰ ਬਾਬਾ ਜੀ ਦੀ ਗੱਡੀ ਖੜੀ ਹੈ ਜੀ, ਬਾਬਾ ਜਵਾਲਾ ਸਿੰਘ ਜੀ ਦੀ ਜੀ। ਸਾਰਾ ਇਤਿਹਾਸ ਇਹ ਪਰ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋ ਜੀ। ਬਾਬਾ ਜੀ ਦੀ ਗੱਡੀ ਹੈ ਜੀ ਆਹ, ਕਰੋ ਦਰਸ਼ਨ ਜੀ ਤੁਸੀਂ। ਉੱਨੀ ਸੌ ਪੰਜਾਹ ਦੀ ਗੱਲ ਹੈ ਜੀ, ਸਾਵਣ ਮਹੀਨੇ ਦੀ ਜੀ, ਜਦੋਂ ਸ਼ਿਮਲੇ ਦੀ ਸੰਗਤ ਨੂੰ ਬਾਬਾ ਜੀ ਦਰਸ਼ਨ ਦੇ ਰਹੇ ਤੇ ਜੀ। ਜਦੋਂ ਇਹ ਦਰਿਆ ਫੁੱਲ ਚੜ੍ਹ ਕੇ ਆਇਆ ਹੋਇਆ ਤਾ ਜੀ, ਬਾਬਾ ਜੀ ਨੇ ਆਪਣੀ ਗੱਡੀ ਲੰਘਾਉਣੀ ਤੀ ਤੇ ਦਰਿਆ ਨੂੰ ਬੇਨਤੀ ਕੀਤੀ ਕਿ ਅਸੀਂ ਗ- ਉਰੇ ਨੂੰ ਗੱਡੀ ਲੰਘਾਉਣੀ ਹੈ, ਤੁਸੀਂ ਸ਼ਾਂਤ ਹੋਵੋ। ਤਾਂ ਦਰਿਆ ਸ਼ਾਂਤ ਹੋ ਗਿਆ ਤਾ ਜੀ। ਤੇ ਬਾਬਾ ਜੀ ਨੇ ਆਪਣੇ ਡਰਾਈਵਰ ਨੂੰ ਕਿਹਾ ਵੀ ਚਲੋ। ਤੇ ਬਾਬਾ ਜੀ ਦੇ ਡਰਾਈਵਰ ਨੂੰ ਇੰਨਾ ਭਰੋਸਾ ਸੀਗਾ ਬਾਬਾ ਜੀ ਦੇ ਬਚਨਾਂ ਤੇ, ਤੇ ਉਹਨਾਂ ਨੇ ਗੱਡੀ ਕੱਢੀ ਜਦੋਂ ਦਰਿਆ ਸ਼ਾਂਤ ਹੋ ਚੁੱਕਿਆ ਸੀ। ਬੜੇ ਆਰਾਮ ਨਾਲ ਕਿਸ਼ਤੀ ਵਾਂਗੂ, ਜਿੱਦਾਂ ਕਿਸ਼ਤੀ ਤੈਰਦੀ ਹੁੰਦੀ ਹੈ, ਉੱਦਾਂ ਗੱਡੀ ਲੰਘ ਚੁੱਕੀ ਤੀ ਜੀ। ਫਿਰ ਉਹੀ ਗੱਡੀ ਹੈ ਜੀ ਇਹ। ਬਾਬਾ ਜੀ ਦੀਆਂ ਤਸਵੀਰਾਂ ਅੰਦਰ ਲੱਗੀਆਂ ਹੋਈਆਂ ਗੱਡੀ 'ਚ ਜੀ।
ਇੱਧਰ ਗੱਡੀ ਦਾ ਸਲਾਂਸਰ ਕੱਢਿਆ ਹੋਇਆ ਜੀ। ਸੇਵਾਦਾਰ ਗੱਡੀ ਨੂੰ ਟਾਈਮ ਸਿਰ ਸਟਾਰਟ ਕਰਦੇ ਆ ਤੇ ਇਹਦੀ ਸਰਵਿਸ ਕਰਦੇ ਆ ਜੀ। ਆਹ ਦੇਖੋ ਜੀ, ਸਲਾਂਸਰ ਬਾਹਰ ਨੂੰ ਕੱਢਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਸ਼ੀਸ਼ਿਆਂ ਦੇ ਵਿੱਚ ਇੰਨਾ ਦਿਖਦਾ ਨਹੀਂ ਹੈਗਾ। ਆਹ ਦੇਖੋ ਜੀ, ਪੈਪ ਲਾਈ ਹੋਈ ਆ, ਬਾਹਰ ਜਾਂਦੀ ਆ ਪੈਪ ਉੱਥੇ ਨੂੰ। ਟਾਈਮ ਟਾਈਮ ਸਿਰ ਗੱਡੀ ਦੀ ਸਫਾਈ ਵੀ ਹੁੰਦੀ ਆ ਤੇ ਸਾਂਭ ਸੰਭਾਲ ਵੀ ਹੁੰਦੀ ਹੈ ਜੀ, ਤੇ ਇਹਨੂੰ ਸਟਾਰਟ ਵੀ ਰੱਖਦੇ ਆ ਜੀ, ਤਾਂ ਜੋ ਆਉਣ ਵਾਲੀਆਂ ਸੰਗਤਾਂ ਦਰਸ਼ਨ ਕਰ ਸਕਣ ਬਾਬਾ ਜੀ ਦੀ ਗੱਡੀ ਦੀ ਹੈ ਜੀ। ਬਾਬਾ ਜੀ ਦੀ ਤਸਵੀਰ ਆ ਜੀ, ਉੱਧਰ ਬਾਬਾ ਜੀ ਦੇ ਡਰਾਈਵਰ ਦੀ ਤਸਵੀਰ ਆ ਜੀ। ਇੱਧਰ ਲੰਗਰ ਹਾਲ ਆ ਜੀ ਅੰਦਰ।
ਤਿਨ ਕਾ ਸੰਗ ਨਾਨਕ ਨਿਸਤਰੀਐ, ਜਿਨ ਰਾਸ।
ਬਾਬਾ ਜੀ ਚਾਹ ਵਾਸਤੇ ਦੇ ਜੀ ਬਾਟੀ ਜੀ। ਪ੍ਰਸ਼ਾਦ 'ਚ ਸਾਨੂੰ ਚਾਹ ਨਾਲ ਬ੍ਰੈਡ ਮਿਲੇ ਆ ਜੀ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ।
ਆਪ ਦੁਸ ਜਖ ਮਾਰਾ, ਜਨ ਨਾਨਕ ਨਾਮ ਤੇ ਆਇਆ, ਹਰਿ ਰਖਣ ਹਾਰਾ ਰਖਣ ਹਾਰਾ। ਸ਼ਲੋਕ ਮਹਲਾ ਦੂਜਾ। ਇਕ ਦੇਹੀ ਦਾਤ ਮੁਸੇ ਜੋ ਪਾਈਐ, ਨਾਨਕ ਸਾਗਰ ਮਾ ਸਾਹਿਬ ਤੈ ਕੋ ਨਦਰ ਕਰੇ। ਮਹਲਾ ਦੂਜਾ। ਆਪੇ ਸਾਜੇ ਕਰੇ ਜਾਏ, ਆਪੇ ਸਾਜੇ ਕਰੇ ਆਪ, ਜਾਏ ਬਿਰਖਿਆ ਤਿਸ ਵਿੱਚ ਜੰਤ ਪਾਏ ਕੈ ਦੇਖੈ ਤਾਪਤਾ।
ਸਾਰਾ ਗੁਰੂ ਘਰ ਫੁੱਲਾਂ ਗਿਆ ਸਜਾਇਆ ਹੋਇਆ ਜੀ, ਬਹੁਤ ਜ਼ਿਆਦਾ ਫੁਲਵਾੜੀ ਆ ਰਹੀ ਜੀ ਫੁੱਲਾਂ ਦੀ।
ਇਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪਣੀ ਵੇਖਿਆ
ਕੱਲ੍ਹ ਨੂੰ ਵਿਸਾਖੀ ਆ, ਉਹਦੇ ਕਰਕੇ ਗੁਰੂ ਘਰ ਦੀ ਫੁੱਲ ਤਿਆਰੀ ਕਰੀ ਪਈ ਆ, ਸਜਾਇਆ ਪਿਆ ਚਾਰੇ ਪਾਸੇ ਦੇ।
ਕਹਿਣਾ ਕਹਿਣ ਨ ਜਾਏ ਸੁਖਤ ਕਰਨੀ ਜੀ ਜੀ ਕਰੇ ਤਿਸੈ ਰਜਾਇ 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 ਸੁਧ।
ਇੱਧਰ ਆਪਣੇ ਸਿੱਖੀ ਦਾ ਇਤਿਹਾਸ ਦੁਹਰਾਉਂਦੇ ਹੋਏ ਜੀ ਸਾਰਾ ਸਾਰਾ ਕੁਝ ਦੱਸਿਆ ਹੋਇਆ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਆ ਜੀ ਤੁਸੀਂ।
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਣ ਆਇਆ।
ਉੱਧਰ ਵੀ ਬਣਾਇਆ ਹੋਇਆ ਜੀ ਸਿੱਖ ਇਤਿਹਾਸ ਪੂਰਾ, ਤਸਵੀਰਾਂ ਜੀ। ਮੈਂ ਤੁਹਾਨੂੰ ਉੱਧਰ ਵੀ ਦਿਖਾਉਣਾ ਜੀ ਜਾ ਚੱਲ ਕੇ।
ਜੀ ਵੇਖ ਪਰਸਣ ਆਇਆ, ਵੇਖ ਪਰਸਣ ਆਇਆ।
ਜੋ ਜੋ ਮੁਗਲਾਂ ਨੇ ਤਸੀਹੇ ਦਿੱਤੇ ਆਪਣੇ ਸਿੱਖਾਂ ਨੂੰ, ਸਾਰਾ ਦਿਖਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।
ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ।
ਮੋਤੀ ਰਾਮ ਮਹਿਰਾ ਵੱਲੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਛਕਾਇਆ ਜਾ ਰਿਹਾ ਤਾ ਜੀ। ਸਾਰਾ ਕੁਝ ਇਹ ਤਸਵੀਰਾਂ ਬਿਆਨ ਕਰਦੀਆਂ।
ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ।
ਛੋਟੇ ਸਾਹਿਬਜ਼ਾਦੇ ਨੂੰ ਜਦੋਂ ਨੀਹਾਂ 'ਚ ਚਿਣਿਆ ਗਿਆ ਤਾ ਜੀ, ਇਹ ਸੂਬਾ ਸਰਹੰਦ ਨੇ ਕਿਹਾ ਤਾ ਦੀਵਾਨ ਟੋਡਰਮੱਲ ਜੀ ਨੂੰ ਵੀ ਖੜੀਆਂ ਮੋਹਰਾਂ ਵਿਛਾਇਓ। ਖੜੀਆਂ ਮੋਹਰਾਂ ਵਿਛਾਈਆਂ ਟੋਡਰਮੱਲ ਜੀ ਨੇ, ਉਹ ਦਿਖਾਇਆ ਹੋਇਆ ਉੱਕਣੇ।
ਲਬ ਲੋਭ ਅਹੰਕਾਰ ਚੂਕਾ, ਸਤਿਗੁਰ ਪੱਲਾ ਪਾਇਆ। ਕਹਿ ਨਾਨਕ ਜਿਸਨੂੰ ਆਪ ਉਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਕਹਿ ਨਾਨਕ ਜਿਸਨੂੰ ਆਪ ਉਠਾ, ਤਿਨ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਤਿਨ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ ਮੁਨ ਜਨ ਅੰਮ੍ਰਿਤ ਹੋਏ, ਸੋ ਅੰਮ੍ਰਿਤ ਗੁਰ ਤੇ ਪਾਇਆ, ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਸਾਚੇ ਸਾਹਿਬਾ
ਡੰਡੌਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਵਾਹਿਗੁਰੂ ਸਾਹਿਬ ਜੀਓ।
ਆ ਪੁਰਾਣਾ ਖੂਹ ਆ ਜੀ ਟਿੱਬੀ ਸਾਹਿਬ। ਇਤਿਹਾਸ ਤਾਂ ਜਾਣੀ ਕੋਈ ਲਿਖਿਆ ਨਹੀਂ ਹੋਇਆ, ਜਾਣੀ ਇਹ ਹੱਟ ਲੱਗੀ ਹੋਈ ਹੈ ਜੀ ਅੰਦਰ, ਇਹ ਅੱਜ ਵੀ ਚੱਲਦੀ ਹੈ ਜੀ। ਮਤਲਬ ਵੀ ਇਹਨੂੰ ਮੋਟਰ ਸਿਸਟਮ ਨਾਲ ਕਰਿਆ ਹੋਇਆ। ਦੇਖੋ ਪਾਣੀ ਉਰੇ ਨਿਕਲਦਾ ਜੀ, ਪੈਪ ਪਾਈ ਹੋਈ ਆ ਵਿੱਚ ਨੂੰ, ਪਾਣੀ ਉਰੇ ਨਿਕਲਦਾ। ਤੇ ਆਹ ਲਾਈ ਹੋਈ ਆ, ਸਟਾਰਟਰ ਲੱਗਿਆ ਜਿਹਦੇ ਨਾਲ ਚੱਲਦੀ ਹੈ ਜੀ ਇਹ। ਆਹ ਦੇਖੋ ਜੀ ਪੁਰਾਣੇ ਸਮੇਂ ਦੀ ਹੱਟ, ਨੀਚੇ ਖੂਹ ਆ ਜੀ, ਉੱਪਰ ਹੱਟ ਲੱਗੀ ਹੋਈ ਆ।
ਨਹੀਂ ਕਰਦੇ ਕਰਤਾ ਤੇਰਾ ਸਭ ਕੁਛ ਹੈ, ਤੇਰੇ ਸੋ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾ।
ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵਧੀਆ ਵਧੀਆ ਵੀਡੀਓ ਦੇਖਣ ਲਈ, ਵਧੀਆ ਵਧੀਆ ਬਲੌਗ ਦੇਖਣ ਲਈ। ਤੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ।
ਆਪ ਗੁਰ ਕੇ ਮਨ ਵਸ ਭਜ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਚ, ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰ।
ਬਾਹਰ ਗੱਲ ਕਰ ਆ ਤੇ ਮੇਰੀ ਗੱਡੀ ਜਾਣੀ ਉਰੇ।
ਕਿਆ ਕਹਿੰਦਾ?
ਤੇ ਮੇਰੀ ਗੱਡੀ ਜਾਣੀ, ਮੈਂ ਤੂੰ ਛੇਤੀ ਗੁਰਦੁਆਰੇ ਕੋ ਆ ਜਾ ਤੂੰ।